ਜਿਵੇਂ ਪਿੱਛੋਂ ਪਾਣੀ ਵਧਣ ਦੀਆਂ ਖਬਰਾਂ ਆ ਰਹੀਆਂ, ਇੱਥੇ ਵੀ ਗੇਜ ਦੱਸ ਰਿਹਾ ਹੈ ਦੋ ਫੁੱਟ ਪਾਣੀ, ਪਹਿਲਾਂ ਇੱਕ ਫੁੱਟ ਸੀ। ਕਹਿਣ ਦਾ ਭਾਵ ਕਿ ਇੱਕ ਫੁੱਟ ਪਾਣੀ ਹੋਰ ਵਧ ਗਿਆ। ਪਰ ਹਾਲੇ ਪਾਣੀ ਹੈ ਜਿਹੜਾ ਉਹ ਖਤਰੇ ਦੇ ਨਿਸ਼ਾਨ ਤੋਂ ਬਹੁਤ ਘੱਟ ਹੈ, ਕਿਉਂਕਿ ਚਾਂਦਪੁਰਾ ਸੈਫਨ ਦੀ ਕਪੈਸਿਟੀ ਹੈ ਜਿਹੜੀ ਸਤਾਈ ਹਜ਼ਾਰ ਕਿਊਸਕ ਪਾਣੀ ਨੂੰ ਲੰਘਾਉਣ ਦੀ ਹੈ, ਪਰ ਹਾਲੇ ਪਾਣੀ ਹੈ ਜਿਹੜਾ ਸਤਾਰਾਂ ਅਠਾਰਾਂ ਸੌ ਕਿਊਸਕ ਹੈ। ਸਤਾਈ ਹਜ਼ਾਰ ਕਿਊਸਕ ਪਾਣੀ ਇਹ ਸੈਫਨ ਲੰਘਾਉਂਦੀ ਹੈ, ਪਰ ਹਾਲੇ ਪਾਣੀ ਹੈ ਜਿਹੜਾ ਉਹ ਸਤਾਰਾਂ ਅਠਾਰਾਂ ਸੌ ਹੈ, ਸਤਾਰਾਂ ਅਠਾਰਾਂ ਸੌ ਕਿਊਸਕ।